ਜੋ ਬੋਲੇ ਸੋ ਨਿਰਭੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੇਰਾ ਨਾਮ ਦੇਸ ਰਾਜ ਮਹਿਮੀ ਆ। ਮੈਂ ਯੂਕੇ ਤੋਂ ਆਇਆ ਹੋਇਆ ਹੈਗਾ। ਅਸੀਂ ਤਕਰੀਬਨ 28 ਸਾਲ ਤੋਂ ਲਗਾਤਾਰ ਇਸ ਗੁਰੂ ਘਰ ਦੇ ਦਰਸ਼ਨ ਕਰਨ ਆਉਂਦੇ ਹੈਗੇ ਹਾਂ। ਸਾਰਿਆਂ ਤੋਂ ਪਹਿਲਾਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਪੂਰੀ ਜਗਤ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ। ਬਹੁਤ ਅੱਜ ਰੌਣਕ ਹੈਗੀ ਆ, ਇਸੇ ਤਰ੍ਹਾਂ ਹੀ ਹਰ ਸਾਲ ਰੌਣਕ ਵੱਧਦੀ ਜਾ ਰਹੀ ਆ। ਤੇ ਇਹ ਅਸੀਂ ਆਪਣੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਦੀ ਜੋ ਅੰਮ੍ਰਿਤ ਬਾਣੀ ਆ, ਉਸ ਨਾਲ ਜੁੜੋ, ਉਹਦੀ ਬਾਣੀ ਦੇ ਉਹਨੂੰ ਸੁਣੋ ਤੇ ਜੋ ਗੁਰੂ ਰਵਿਦਾਸ ਮਹਾਰਾਜ ਦਾ ਸੰਦੇਸ਼ ਹੈਗਾ ਆ, ਉਹਨੂੰ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੋ ਜੀ। ਅਸੀਂ ਬਹੁਤ ਬਹੁਤ ਇੱਕ ਵਾਰੀ ਫੇਰ ਸਾਰਾ, ਮੇਰੇ ਨਾਲ ਮੇਰੇ ਮਿਸਿਸ ਕ੍ਰਿਸ਼ਨਾ ਮਹਿਮੀ ਜੀ ਆਏ ਹੋਏ ਹਨ, ਸਾਡੇ ਇੰਗਲੈਂਡ ਤੋਂ ਬਿੱਟੂ ਜੀ ਆਏ ਹੋਏ ਹਨ, ਇਹ ਵੀ ਵਧਾਈਆਂ ਦਿੰਦੇ ਹਨ। ਤੇ ਮੈਂ ਇਸ ਵਾਰ ਫਿਰ ਹੱਥ ਜੋੜ ਕੇ, ਜੋ ਬੋਲੇ ਸੋ ਨਿਰਭੈ।
ਸਰ ਜੀ, ਤੁਸੀਂ ਯੂਕੇ ਤੋਂ ਆਏ ਆ ਔਰ ਵੱਖ-ਵੱਖ ਕੰਟਰੀਆਂ ਤੋਂ ਇੱਥੇ ਲੋਕ ਪਹੁੰਚੇ ਆ। ਕੱਲਾ ਜਲੰਧਰ ਹੀ ਨਹੀਂ, ਕੱਲਾ ਪੰਜਾਬ ਹੀ ਨਹੀਂ, ਕੱਲਾ ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਤੋਂ ਗੁਰੂ ਰਵਿਦਾਸ ਨਾਮ ਲੇਵਾ ਸੰਗਤ ਇੱਥੇ ਪਹੁੰਚੀ ਹੈ। ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਵੱਲੋਂ ਔਰ ਜਿਹੜੀ ਟਰਸਟ ਆ, ਲੱਖਾਂ ਦੀ ਸੰਗਤ ਲਈ ਜਿਹੜੇ ਰਹਿਣ ਲਈ, ਲੰਗਰਾਂ ਲਈ ਪ੍ਰਬੰਧ ਜਿਹੜੇ ਆ, ਬਹੁਤ ਵਧੀਆ ਤਰੀਕੇ ਨਾਲ ਚੱਲਦੇ ਪਏ ਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਰ ਸਾਲ ਬਹੁਤ ਵਧੀਆ ਹੀ ਇੰਪਰੂਵਮੈਂਟ ਹੋ ਰਹੀ ਆ। ਇੱਥੇ ਇੱਕ NRI ਜਿਹੜਾ ਕੈਂਪਸ ਬਣ ਰਿਹਾ ਹੈਗਾ, ਉਹਦੇ ਵਿੱਚ ਵੀ ਅਸੀਂ ਜਿਹੜੀ ਆਪਣੇ ਸੰਗਤ ਵੱਲੋਂ, ਗੁਰੂ ਰਵਿਦਾਸ ਸੰਗਤ ਬੈਡਫੋਰਡ ਵੱਲੋਂ, ਅੰਮ੍ਰਿਤ ਬਾਣੀ ਸੰਗਤ ਬੈਡਫੋਰਡ ਵੱਲੋਂ ਤਿੰਨ ਕਮਰਿਆਂ ਦੀ ਸੇਵਾ ਬੁੱਕ ਕਰਾਈ ਹੋਈ ਹੈਗੀ ਆ ਤੇ ਉਹ ਵੀ ਛੇਤੀ ਬਣ ਜਾਏਗੀ। ਤੇ ਨਾਲ ਲੱਗਦਾ ਪੂਰੇ ਜਗਤ ਨੂੰ ਮੈਂ ਬੇਨਤੀ ਕਰਦਾ ਹੈਗਾ, ਇਸੇ ਤਰ੍ਹਾਂ ਹੀ ਰਲ ਮਿਲ ਕੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਅੱਗੇ ਵਧਾਓ ਔਰ ਸੰਤ ਨਿਰੰਜਨ ਦਾਸ ਮਹਾਰਾਜ ਜੀ ਦਾ ਸਾਥ ਦਿਓ, ਕਿਉਂਕਿ ਜੇ ਆਪਾਂ ਇੱਕ ਆਪਣੀ ਕੌਮ ਦਾ ਸਾਥ ਦੇਵਾਂਗੇ ਤਾਂ ਹੀ ਆਪਾਂ ਅੱਗੇ ਵਧਾਂਗੇ। ਤਾਂ ਮੈਂ ਤਾਂ ਇਹੀ ਹਮੇਸ਼ਾ ਤੋਂ ਹੀ ਬੇਨਤੀ ਕੀਤੀ ਹੈਗੀ ਆ ਕਿ ਆਓ ਸਾਰੇ ਆਪਾਂ ਇਕੱਠੇ ਹੋ ਕੇ ਆਪਣੀ ਕੌਮ ਨੂੰ ਅੱਗੇ ਲੈ ਕੇ ਜਾਈਏ, ਨੰਬਰ 1 ਕੌਮ ਬਣਾਈਏ ਦੁਨੀਆ ਦੀ। ਤਾਂ ਇੱਥੇ ਹੀ ਜੋ ਜੋ ਵਿਤਕਰੇ ਹੈਗੇ ਆਪਸ ਵਿੱਚ ਹੀ ਤੁਸੀਂ ਪਾਈ ਫਿਰਦੇ ਹੈਗੇ ਆ, ਇਹਨਾਂ ਨੂੰ ਇੱਕ ਪਾਸੇ ਕਰਕੇ ਆਪਾਂ ਇੱਕ ਲਾਈਨ ਤੇ ਇਕੱਠੇ ਹੋ ਕੇ ਚੱਲੀਏ ਜੀ। ਜੈ ਗੁਰਦੇਵ ਜੀ, thank you ਜੀ।
वो आप संगत के बीच में अपने प्रवचन रखेंगे। बीबी बोपाराय जी और श्री गुरु रविदास महाराज जी। मैं बेनती करता हूँ, अमर शहीद संत रामानंद महाराज जी का जो शहीदी स्थान है बयाना में से सभा के कुछ सदस्य हमारे पास आए हैं, पहुंचे हैं, जो।